ਦੇਖ ਸਕਦੇ ਸੇਵਾ ਚੱਲਦੀ ਪਈ ਪੂਰੀ ਪਿੰਡ। ਭਾਜੀ ਆਏ ਕਿੱਥੋਂ ਜੇ?
ਅਲੀਵਾਲ ਤੋਂ ਬਟਾਲੇ ਲਾਗੋਂ।
ਅਲੀਵਾਲ ਤੋਂ ਬਟਾਲੇ ਲਾਗੋਂ।
ਹਾਂਜੀ ਹਾਂਜੀ।
ਉਹ ਦੇਖ ਸਕਦੇ ਜੀ, ਬਹੁਤ ਦੂਰੋਂ ਭਾਜੀ ਨੇ ਸੇਵਾ ਕਰਨ ਵਾਸਤੇ ਆਏ ਇੱਥੇ ਪਿੰਡ ਗੱਗੋਮਾਹਲ ਦੇ ਵਿੱਚ। ਤੇ ਪਾਣੀ ਹੈ ਨਹੀਂ ਅੱਗੇ ਗਾੜੀ। ਨਹੀਂ ਨਹੀਂ, ਅੱਗੇ ਜਾਈ ਜਾਓ, ਲੋਕਾਂ ਨੂੰ ਲੋੜ ਆ ਪਾਣੀ ਪੂਣੀ ਦੀ। ਟਰੈਕਟਰ ਲੰਘੀ ਜਾਣਾ ਤੁਹਾਡਾ।
ਬੱਬੂ, ਹਾਂਜੀ ਹਾਂਜੀ। ਭੁਜੀਆ ਚਿਪਸ ਖਾਣਾ ਬੱਚੇ ਨੇ।
ਯਾਰ
ਆਹ ਫੜ ਚਿਪਸ, ਚਿਪਸ ਫੜ।
ਆਇਆ ਸਮਾਨ ਸਮੂਨ ਜਿਹੜਾ ਤੇ ਥੋੜਾ ਬਹੁਤਾ ਫੜਾ ਦਿਓ।
ਆ ਲਾਈਵ ਕਰ ਇਹਨਾਂ ਦੀ ਵੀਪੀ ਚਾੜ।
ਦੇਖ ਸਕਦੇ ਜੀ, ਕੇਲੇ, ਦੁੱਧ, ਸਾਰਾ ਕੁਝ ਲੰਗਰ ਲੰਗਰ ਜਿਹੜਾ ਇੱਥੇ ਇਸ ਟਾਈਮ ਆਉਂਦਾ ਪਿਆ, ਤੁਸੀਂ ਚੈੱਕ ਕਰੋ ਸਾਰਾ ਹੀ। ਪਾਣੀ ਜਾਂਦਾ ਪਿਆ ਨਾਲੋਂ ਨਾਲ।
ਜਾਂਦੇ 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 ਵੀਰ ਜੀ, ਬੜੀ ਮਿਹਰਬਾਨੀ ਤੁਹਾਡੀ। ਜਾਂਦੋ ਜਾਂਦੋ।
ਆਹ ਦੇਖ ਸਕਦੇ ਜਾਂਦਾ ਪਿਆ ਸਮਾਨ ਸਾਰਾ ਕੁਝ ਭਰਿਆ ਪਿਆ, ਟਰਾਲੀ ਦੀਆਂ ਟਰਾਲੀਆਂ ਸਮਾਨ ਜਾਂਦਾ ਪਿਆ ਭਰ ਕੇ। ਆਹ ਵੇਖ ਲਓ, ਇੱਥੇ ਵੀ ਸਮਾਨ ਜਾਂਦਾ ਪਿਆ ਜੀ ਪੂਰਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਦੇਖੋ ਟਰਾਲੀਆਂ ਭਰ ਭਰ ਜਾਣ ਡੀਆਂ ਜੇ, ਭਰ ਭਰ ਸਮਾਨ ਜਾਂਦਾ ਪਿਆ ਜੇ। ਪੱਠਿਆਂ ਦੀ ਸੇਵਾ ਇੱਧਰ ਚੱਲਦੀ ਪਈ ਜੇ, ਪੱਠਿਆਂ ਦਾ ਸਮਾਨ ਸਾਰਾ ਜਾਂਦਾ ਪਿਆ ਜੇ।
ਤੂੜੀ ਦੀ ਪੱਠਿਆਂ ਦੀ ਸੇਵਾ ਕਰਨ ਆਏ ਵੀਰ।
ਹਾਂਜੀ ਹਾਂਜੀ ਹਾਂਜੀ, ਮੈਂ ਇੱਕ ਮਿੰਟ ਕਰਦਾ ਜੀ। ਭਾਜੀ ਗੱਲਾਂ ਤੇ ਹੋਣੀਆਂ ਹੀ ਹੋਣੀਆਂ, ਤੂੰ ਨਾ ਕਰਦਾ ਮੈਂ ਤਾਂ ਵੀ ਗੱਲਾਂ ਕਰ ਦੇਣੀਆਂ, ਤੂੰ ਹਾਂ ਕਰਦੀ ਮੈਂ ਤਾਂ ਵੀ ਗੱਲਾਂ ਕਰ ਦੇਣੀਆਂ। ਭਰਾਵਾ ਨਵੀਆਂ ਲਿਆਇਆ ਮੈਂ ਹੁਣ ਨਾ ਹੋਵੇ ਜਿਹੜੀ ਮੇਰੇ ਹੱਥ 'ਚ ਆ।
ਆ ਤੁਸੀਂ ਦੇਖ ਸਕਦੇ ਹੋ ਜੀ, ਪਿੰਡ ਅਜਨਾਲਾ ਤਹਿਸੀਲ ਦੇ ਵਿੱਚ ਪਿੰਡ ਗੱਗੋਮਾਹਲ ਦੇ ਵਿੱਚ ਤੁਸੀਂ ਦੇਖ ਸਕਦੇ ਲੰਗਰ ਲੈ ਕੇ ਆਈ ਹੈ ਸੰਗਤ। ਬਰਨਾਲੇ ਵਾਲੀ ਸਾਈਡ ਤੋਂ ਸੰਗਤ ਆਉਂਦੀ ਹੈ। ਹਰ ਇੱਕ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਇੱਥੇ ਸੰਗਤ ਆਉਂਦੀ ਹੈ ਲੰਗਰ ਲੈ ਕੇ। ਜਿਹੜੇ ਹੜ੍ਹ ਪੀੜਤ ਇੱਥੇ ਲੋਕ ਆ, ਉਹਨਾਂ ਵਾਸਤੇ ਸੰਗਤ ਲੰਗਰ ਲੈ ਕੇ ਆਉਂਦੀ। ਬਹੁਤ ਹੀ ਜ਼ਿਆਦਾ ਜਿਹੜਾ ਪੰਜਾਬੀਆਂ ਦਾ ਸਹਿਯੋਗ ਮਿਲਣ ਡਿਆ ਇੱਥੇ, ਬਹੁਤ ਜ਼ਿਆਦਾ ਲੰਗਰ ਲੈ ਕੇ ਆਉਂਦੇ ਆ ਲੋਕ। ਤੁਸੀਂ ਦੇਖ ਸਕਦੇ ਹੋ ਟਰਾਲੀ ਭਰੀ ਪਾਣੀ ਦੀ ਨਾਲ ਤੇ ਨਾਲ ਹੀ ਲੰਗਰ ਇੱਥੇ ਬਹੁਤ ਹੀ ਜ਼ਿਆਦਾ ਲੋਕ ਲੈ ਕੇ ਇੱਥੇ ਆਉਂਦੇ ਆ। ਬਹੁਤ ਹੀ ਜ਼ਿਆਦਾ ਪੰਜਾਬ ਦੀ ਜਿਹੜੀ ਲੋਕ ਆ ਮਦਦ ਕਰਨ ਡੇ ਆ। ਕਿਤੇ ਚਾਹ ਦਾ ਲੰਗਰ, ਕਿਤੇ ਪ੍ਰਸ਼ਾਦੇ ਦਾ ਲੰਗਰ, ਤੁਸੀਂ ਦੇਖ ਸਕਦੇ ਕਿਤੇ ਪਾਣੀ ਦਾ ਲੰਗਰ, ਬਹੁਤ ਹੀ ਜ਼ਿਆਦਾ ਲੰਗਰ ਲੋਕੀ ਲੈ ਕੇ ਆਉਂਦੇ ਆ। ਤੇ ਤੁਹਾਡਾ ਹੁਣ ਕੰਮ ਹੈ ਵੀਡੀਓ ਨੂੰ ਸ਼ੇਅਰ ਕਰੋ ਕਿ ਲੋਕਾਂ ਤੱਕ ਵੀਡੀਓ ਪਹੁੰਚ ਸਕੇ ਤੇ ਵੱਧ ਤੋਂ ਵੱਧ ਜਿਹੜੀ ਮਦਦ ਆ ਇੱਥੇ ਹੋ ਸਕੇ ਜਿਹੜੇ ਲੋਕ ਪਾਣੀ ਦੇ ਵਿੱਚ ਡੁੱਬ ਚੁੱਕੇ ਆ।